ਜਲੰਧਰ ਵੈਸਟ ਦੀ ਜ਼ਿਮਨੀ ਚੋਣ ਆਮ ਆਦਮੀ ਪਾਰਟੀ ਨੇ ਜਿੱਤ ਲਈ ਹੈ। ਮੋਹਿੰਦਰ ਭਗਤ ਨੇ ਇਹ ਜਿੱਤ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਈ ਹੈ। ਮੋਹਿੰਦਰ ਭਗਤ ਚੋਣ ਮੈਦਾਨ 'ਚ ਉਤਰੇ ਅਤੇ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕੀਤੀ ਹੈ। ਪਰ ਜਿੱਤ ਹਾਸਲ ਕਿਵੇਂ ਹੋਈ ਹੈ, ਮੋਹਿੰਦਰ ਭਗਤ ਕਿਸ ਤਰ੍ਹਾਂ ਜਿੱਤੇ ਨੇ, ਇਸ ਬਾਰੇ ਕੁਝ ਨੁਕਤੇ ਜਿਹੜੇ ਨੇ ਉਹ ਸੁਸ਼ੀਲ ਕੁਮਾਰ ਰਿੰਕੂ ਨੇ ਸਾਂਝੇ ਕੀਤੇ ਨੇ। ਕਦੀ ਆਮ ਆਦਮੀ ਪਾਰਟੀ ਦਾ ਹਿੱਸਾ ਰਹੇ, ਆਮ ਆਦਮੀ ਪਾਰਟੀ ਤੋਂ ਜਲੰਧਰ ਦੇ ਐਮਪੀ ਰਹੇ ਸੁਸ਼ੀਲ ਰਿੰਕੂ ਹੁਣ ਬੀਜੇਪੀ 'ਚ ਨੇ ਔਰ ਉਹਨਾਂ ਨੇ 8 ਨੁਕਤੇ ਜਾਰੀ ਕੀਤੇ ਨੇ। 8 ਨੁਕਤੇ ਜਿਨ੍ਹਾਂ ਦੇ ਕਾਰਨ ਆਮ ਆਦਮੀ ਪਾਰਟੀ ਜਿੱਤੀ ਹੈ, 8 ਨੁਕਤੇ ਜਿਨ੍ਹਾਂ ਦੇ ਕਾਰਨ ਸ਼ੀਤਲ ਅੰਗੁਰਾਲ ਹਾਰਿਆ। ਔਰ ਇਹ 8 ਨੁਕਤੇ ਕਿਹੜੇ ਨੇ, ਕਿਹੜੇ ਉਹ ਕਾਰਨ ਨੇ ਜੋ ਸੁਸ਼ੀਲ ਰਿੰਕੂ ਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਜਿੱਤ ਵਿੱਚ ਸਹਾਈ ਰਹੇ ਨੇ ਜਾਂ ਫਿਰ ਆਮ ਆਦਮੀ ਪਾਰਟੀ ਨੇ ਇਹਨਾਂ ਚੀਜ਼ਾਂ ਦਾ ਇਸਤੇਮਾਲ ਕੀਤਾ। ਸ਼ੀਤਲ ਅੰਗੁਰਾਲ ਨੇ ਆਪਣੇ ਸੋਸ਼ਲ ਮੀਡੀਆ ਦਾ ਰੁਖ ਕੀਤਾ ਔਰ ਉੱਥੇ 8 ਨੁਕਤੇ ਜਿਹੜੇ ਨੇ ਉਹ ਜਾਰੀ ਕੀਤੇ ਨੇ, ਜਿਸ ਦੇ ਵਿੱਚ ਸ਼ੀਤਲ ਅੰਗੁਰਾਲ ਸਾਫ਼ ਦੱਸਦੇ ਨਜ਼ਰ ਆ ਰਹੇ ਨੇ ਕਿ ਵੱਡੇ ਪੱਧਰ ਤੇ ਖਰੀਦੋ ਫਰੋਖਤ ਹੋਈ ਹੈ ਔਰ ਕਿਹਦੀ ਖਰੀਦੋ ਫਰੋਖਤ ਹੋਈ ਹੈ, ਕੀ ਕੁਝ ਹੋਇਆ, ਇਹਨਾਂ 8 ਨੁਕਤਿਆਂ ਨੂੰ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਰਿੰਕੂ ਲਿਖਦੇ ਨੇ ਕਿ ਜਲੰਧਰ ਵੈਸਟ ਜ਼ਿਮਨੀ ਚੋਣ ਦੇ ਵਿੱਚ ਸਰਕਾਰ ਦੀ ਜਿੱਤ ਇਸ ਕਰਕੇ ਹੋਈ ਹੈ ਕਿ ਕੌਂਸਲਰ ਅਤੇ ਕਈ ਹੋਰਨਾਂ ਦੀ ਖਰੀਦੋ ਫਰੋਖਤ ਕੀਤੀ ਗਈ ਹੈ, ਅਹੁਦਿਆਂ ਦੇ ਲਾਲਚ ਦਿੱਤੇ ਗਏ ਨੇ, ਕਈਆਂ ਨੂੰ ਖੁਸ਼ ਕਰਨ ਲਈ ਗਨਮੈਨ ਤੱਕ ਦਿੱਤੇ ਗਏ ਨੇ, ਲੋਕਾਂ ਨੂੰ ਡਰਾਇਆ ਧਮਕਾਇਆ ਗਿਆ, 2.5 ਸਾਲ ਸਰਕਾਰ ਦੇ ਬਾਕੀ ਹਨ, ਲੋਕਾਂ ਵਿੱਚ ਦਹਿਸ਼ਤ ਪੈਦਾ ਕੀਤੀ ਗਈ ਹੈ। ਅੱਗੇ ਲਿਖਦੇ ਨੇ, ਵੋਟਰਾਂ ਨੂੰ ਪ੍ਰਭਾਵਿਤ ਕਰਨ ਲਈ ਪੈਸਾ, ਸ਼ਰਾਬ, ਰਾਸ਼ਨ, ਸੂਟ ਵੰਡੇ ਗਏ ਨੇ, ਸਰਕਾਰੀ ਮਸ਼ੀਨਰੀ ਅਤੇ ਸਰਕਾਰੀ ਤੰਤਰ ਦੀ ਪੂਰੀ ਦੁਰਵਰਤੋਂ ਕੀਤੀ ਗਈ ਹੈ। ਕਹਿੰਦੇ ਨੇ ਕਿ 90 ਐਮਐਲਏਜ਼ ਨੇ, 35 ਚੇਅਰਮੈਨਾਂ ਨੇ ਹਲਕੇ ਦੇ ਵਿੱਚ ਪੂਰਾ ਦਾ ਪੂਰਾ ਗਦਰ ਮਚਾਇਆ ਹੋਇਆ ਸੀ। ਚੋਣਾਂ ਵਾਲੇ ਦਿਨ ਤੱਕ ਬਾਹਰੋਂ ਆਏ ਬੰਦੇ ਵੋਟਰਾਂ ਨੂੰ ਡਰਾਉਂਦੇ, ਧਮਕਾਉਂਦੇ ਤੇ ਪੈਸੇ ਵੰਡਦੇ ਰਹੇ ਨੇ। ਕੁੱਲ ਮਿਲਾ ਕੇ ਪੂਰੀ ਤਰ੍ਹਾਂ ਲੋਕਤੰਤਰ ਦਾ ਘਾਣ ਕੀਤਾ ਗਿਆ। ਚੋਣ ਕਮਿਸ਼ਨ ਦੀਆਂ ਹਦਾਇਤਾਂ ਛਿੱਕੇ ਟੰਗ ਕੇ ਬੇਹਿਸਾਬ ਖਰਚਾ ਕੀਤਾ ਗਿਆ। ਅੱਗੇ ਲਿਖਦੇ ਨੇ, ਮਗਰ ਫਿਰ ਵੀ ਸ਼ੀਤਲ ਅੰਗੁਰਾਲ ਬੜੀ ਦਲੇਰੀ ਨਾਲ ਲੜਿਆ ਅਤੇ ਸਾਰੀ ਸਰਕਾਰ ਦੀਆਂ ਚੀਕਾਂ ਕਢਾ ਕੇ ਰੱਖ ਦਿੱਤੀਆਂ ਨੇ। ਕੁੱਲ ਮਿਲਾ ਕੇ ਇਹ ਜਿੱਤ ਲੋਕਤੰਤਰ ਦੀ ਹੱਤਿਆ ਹੈ। ਸ਼ੀਤਲ ਅੰਗੁਰਾਲ ਓਨੇ ਵੋਟ ਵੀ ਨਹੀਂ ਬਟੋਰ ਸਕੇ ਜਿੰਨਾ ਮਹਿੰਦਰ ਭਗਤ ਦਾ ਮਾਰਜਨ ਸੀ। ਤਾਂ ਵੀ ਖੈਰ ਲਿਖਿਆ ਗਿਆ ਹੈ ਕਿ ਚੀਕਾਂ ਕਢਾ ਕੇ ਰੱਖ ਦਿੱਤੀਆਂ। ਹੈਰਾਨੀ ਦੀ ਗੱਲ ਹੈ ਜ਼ਰੂਰ, ਪਰ ਤਾਂ ਵੀ ਆਪਣੇ ਪਾਰਟੀ ਦੇ ਲੀਡਰ ਦਾ ਮਾਣ ਜ਼ਰੂਰ ਰਿੰਕੂ ਨੇ ਰੱਖ ਲਿਆ। ਔਰ ਜੇ ਗੱਲ ਕਰੀਏ ਇਹਨਾਂ 8 ਨੁਕਤਿਆਂ ਦੀ ਤਾਂ ਵੱਡੇ ਇਲਜ਼ਾਮ ਜ਼ਰੂਰ ਲਾਏ ਨੇ, ਖਰੀਦੋ ਫਰੋਖਤ ਦੇ ਇਲਜ਼ਾਮ ਲਾਏ ਨੇ, ਸਰਕਾਰੀ ਲੋਕਤੰਤਰ ਦਾ, ਸਰਕਾਰੀ ਤੰਤਰ ਦਾ ਘਾਣ ਕੀਤਾ ਇਹ ਕਿਹਾ ਗਿਆ, ਸਰਕਾਰੀ ਤੰਤਰ ਦਾ ਆਪਣੇ ਹਿਸਾਬ ਦੇ ਨਾਲ ਇਸਤੇਮਾਲ ਕੀਤਾ ਹੈ, ਲੋਕਾਂ ਨੂੰ ਡਰਾਉਣ ਧਮਕਾਉਣ ਦੇ ਇਲਜ਼ਾਮ ਜਿਹੜੇ ਨੇ ਲਾਏ ਨੇ ਸੁਸ਼ੀਲ ਰਿੰਕੂ ਨੇ ਪੰਜਾਬ ਸਰਕਾਰ ਉੱਤੇ, ਸੀਐਮ ਭਗਵੰਤ ਮਾਨ ਦੇ ਉੱਤੇ। ਬੇਸ਼ੱਕ ਸੀਐਮ ਭਗਵੰਤ ਮਾਨ ਜਲੰਧਰ ਦੇ ਵਿੱਚ ਆਏ ਹੋਏ ਸੀ ਔਰ ਸੀਐਮ ਭਗਵੰਤ ਮਾਨ ਦੇ ਜਲੰਧਰ ਦੇ ਵਿੱਚ ਆਉਣ ਦੇ ਨਾਲ ਨਾਲ ਕਈ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਜਿਹੜੇ ਨੇ, ਮੰਤਰੀ ਜਿਹੜੇ ਨੇ, ਉਹ ਇਹਨਾਂ ਚੋਣਾਂ ਦੇ ਵਿੱਚ ਸਹਾਈ ਰਹੇ ਨੇ, ਲਗਾਤਾਰ ਲੋਕਾਂ ਦੇ ਵਿੱਚ ਵਿਚਰਦੇ ਰਹੇ ਨੇ ਔਰ ਸਾਰੀਆਂ ਪਾਰਟੀਆਂ ਦੇ ਵੱਲੋਂ ਆਪਣੇ ਸੀਨੀਅਰ ਲੀਡਰ ਬੁਲਾਏ ਗਏ ਸੀ, ਪਰ ਆਮ ਆਦਮੀ ਪਾਰਟੀ ਨੂੰ ਵੱਡਾ ਫਤਵਾ ਲੋਕਾਂ ਨੇ ਦਿੱਤਾ। ਬੀਜੇਪੀ ਦੂਜੇ ਨੰਬਰ ਤੇ ਆਈ ਹੈ, ਟਾਕਰਾ ਦਿੱਤਾ ਹੈ, ਦੂਜੇ ਨੰਬਰ ਦੇ ਉੱਤੇ ਬੀਜੇਪੀ ਆ ਗਈ ਹੈ, ਪਰ ਇੰਨੇ ਵੋਟ ਨਹੀਂ ਗ੍ਰੈਬ ਕਰ ਸਕੀ ਬੀਜੇਪੀ ਕਿ ਜ਼ਿਆਦਾ ਵੱਡਾ ਟਾਕਰਾ ਆਮ ਆਦਮੀ ਪਾਰਟੀ ਨੂੰ ਦਿੱਤਾ ਜਾ ਸਕਦਾ ਸੀ। ਬੜਾ ਵੱਡਾ ਮਾਰਜਨ ਹੈਗਾ ਆ ਪਹਿਲੇ ਤੇ ਦੂਜੇ ਨੰਬਰ ਦੇ ਵਿੱਚ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਲੋਕਾਂ ਦਾ ਫਤਵਾ ਲੈ ਕੇ ਤੇ ਪਹਿਲੇ ਨੰਬਰ ਦੇ ਉੱਤੇ ਜਾ ਬੈਠੀ ਹੈ। ਦੂਜੇ ਪਾਸੇ ਹੁਣ ਸੁਸ਼ੀਲ ਕੁਮਾਰ ਰਿੰਕੂ ਦੇ ਵੱਲੋਂ ਇਹ ਕੁਝ ਨੁਕਤੇ ਜਾਰੀ ਕੀਤੇ ਗਏ।
Subscribe to One India channel and never miss an update.